Aadmi Party ਦੇ ਤਮਾਮ ਵੱਡੇ ਲੀਡਰਾਂ ਵੱਲੋਂ ਅੱਜ ਬਠਿੰਡਾ ਦੇ ਵਿੱਚ candle march ਕੱਢਿਆ ਜਾ ਰਿਹਾ ਹੈ। ਤਾਂ ਗੱਲਬਾਤ ਕਰਦੇ ਹੈਗੇ, ਸਾਡੇ ਨਾਲ ਨੀਲ ਗਰਗ ਜੀ ਨੇਗੇ। ਗਰਗ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਅੱਜ candle march ਕੱਢਿਆ ਜਾ ਰਿਹਾ ਹੈਗਾ ਇਨਸਾਫ ਪਰਿਵਾਰ ਨੂੰ ਦਿਵਾਉਣ ਵਾਸਤੇ?
ਦੇਖੋ, ਇਹ ਬੜੀ ਮੰਦਭਾਗੀ ਘਟਨਾ ਜਿਹੜੀ ਪਿਛਲੇ ਦਿਨੀ ਜਿਹੜਾ ਹੈਗਾ ਹਰਿਆਣਾ ਦੇ ਵਿੱਚ ਹੋਈ ਆ। ਇੱਕ IPS ਅਧਿਕਾਰੀ ਪੂਰਨ ਕੁਮਾਰ ਨੇ ਆਪਣਾ ਸੁਸਾਈਡ ਕੀਤਾ ਆ। ਮਤਲਬ ਉਹਨੂੰ ਇੰਨਾ ਕੁ ਪ੍ਰੈਸ਼ਰ ਕਰਤਾ, ਇੰਨਾ ਕੁ ਮਜਬੂਰ ਕਰਤਾ ਤੇ ਪਰ ਉਹਨੂੰ ਇਨਸਾਫ ਨਹੀਂ ਮਿਲ ਰਿਹਾ। ਉਹਨੂੰ ਇਨਸਾਫ ਦਿਵਾਉਣ ਵਾਸਤੇ, ਪਰਿਵਾਰ ਨੂੰ ਇਨਸਾਫ ਦਿਵਾਉਣ ਵਾਸਤੇ ਅੱਜ ਅਸੀਂ ਇਹ ਰੋਸ ਮਾਰਚ ਵਜੋਂ ਜਿਹੜੀ candle march ਕੱਢ ਰਹੇ ਹਾਂ, ਔਰ ਇਹ candle march ਸਿਰਫ ਬਠਿੰਡੇ ਦੇ ਵਿੱਚ ਨਹੀਂ, ਪੂਰੇ ਪੰਜਾਬ ਦੇ ਵਿੱਚ ਕੱਢਿਆ ਜਾ ਰਿਹਾ।
ਸੁਸਾਈਡ ਨੋਟ ਲਿਖਿਆ ਹੈਗਾ, ਕਾਫੀ ਵੱਡਾ ਲਿਖਿਆ ਹੈਗਾ, ਕੀ ਕੀ ਕਹਿਣਾ ਚਾਹੁੰਦੇ ਹੋ ਇਸ ਵਿੱਚ?
ਨਹੀਂ, ਉਹ ਸੁਸਾਈਡ ਨੋਟ ਦੇ ਵਿੱਚ ਉਹਨੇ ਬਕਾਇਦਾ ਪੂਰੀ ਡਿਟੇਲ ਲਿਖੀ ਹੈਗੀ ਹੈ, ਕੀ ਕੀ ਕਾਰਨ ਰਹੇ, ਕਿਉਂ ਉਸਨੇ ਸੁਸਾਈਡ ਕੀਤਾ ਔਰ ਕਿਹੜੇ ਕਿਹੜੇ ਲੋਕ ਨੇ ਜਿਹੜੇ ਉਸਦੇ ਸੁਸਾਈਡ ਵਾਸਤੇ ਜ਼ਿੰਮੇਵਾਰ ਹੈਗੇ। ਬੜਾ ਖੁੱਲ੍ਹ ਕੇ ਉਹ ਸਾਰਾ ਕੁਝ ਉਹਨਾਂ ਨੇ ਲਿਖਿਆ ਹੋਇਆ।
ਲਗਾਤਾਰ ਜਿਹੜੇ ਕਾਂਗਰਸ ਦੇ ਵਰਕਰ ਦੇਖ ਰਹੇ ਆ ਤੁਸੀਂ, Aam Aadmi Party ਲਗਾਤਾਰ ਇਨਸਾਫ ਲਈ candle march, ਧਰਨੇ ਪ੍ਰਦਰਸ਼ਨ।
ਇਹ ਪਾਰਟੀ ਦਾ ਮੁੱਦਾ ਨਹੀਂ ਹੈਗਾ, ਇਹ ਮੁੱਦਾ ਇਨਸਾਫ ਦਾ ਹੈਗਾ, ਠੀਕ ਹੈ ਕਿ ਨਹੀਂ? ਜੇ ਅੱਜ ਹਿੰਦੁਸਤਾਨ ਦਾ ਸਭ ਦੇ ਵਿੱਚ ਜਿੱਥੇ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਲਾਗੂ ਹੈ ਜਾਂ ਆਮ ਲੋਕ ਸੁਰੱਖਿਅਤ ਨਹੀਂ ਹੈਗੇ, ਤਾਂ ਉਹ ਕਿੱਥੇ ਸੁਰੱਖਿਅਤ ਹੋਣਗੇ? ਤੋ ਇਸ ਕਰਕੇ ਉਹਨਾਂ ਨੂੰ ਇਨਸਾਫ ਦਿਵਾਉਣ ਵਾਸਤੇ ਇਹ ਸੰਘਰਸ਼ ਜ਼ਰੂਰੀ ਹੈਗਾ। ਇਸ ਸੰਘਰਸ਼ ਦੇ ਵਿੱਚ ਲੋਕਾਂ ਦਾ ਸਾਥ ਚਾਹੀਦਾ ਹੈਗਾ, ਲੋਕਾਂ ਨੂੰ ਲਾਮਬੰਦ ਕਰਨ ਵਾਸਤੇ। ਇਸੇ ਕਰਕੇ ਅਸੀਂ ਇਹ candle march ਜਿਹੜਾ ਉਹ ਕੱਢ ਰਹੇ ਹਾਂ।
ਇਹ ਲਗਾਤਾਰ ਇਸ ਤਰ੍ਹਾਂ ਸੰਘਰਸ਼ ਜਾਰੀ ਰਹੇਗਾ?
ਬਿਲਕੁਲ, ਜਦੋਂ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ ਸੰਘਰਸ਼ ਜਾਰੀ ਹੈ। ਕੱਲ ਮੁੱਖ ਮੰਤਰੀ ਸਾਹਿਬ ਵੀ ਮਿਲੇ ਆ ਪਰਿਵਾਰ ਨੂੰ, ਕੱਲ ਮਨੀਸ਼ ਸਿਸੋਦੀਆ ਜੀ ਵੀ ਮਿਲੇ ਆ, ਮਾਲਵਿੰਦਰ ਕੰਗ ਵੀ ਮਿਲੇ ਆ, ਔਰ ਪਰਿਵਾਰ ਨੂੰ ਪੂਰਾ ਭਰੋਸਾ ਦਿੱਤਾ ਕਿ ਜਦੋਂ ਤੱਕ ਇਨਸਾਫ ਨਹੀਂ ਮਿਲਦਾ ਅਸੀਂ ਚੁੱਪ ਨਹੀਂ ਬੈਠਾਂਗੇ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋ Aam Aadmi Party ਦੇ ਤਮਾਮ ਵੱਡੇ ਲੀਡਰ ਜਿਹੜੇ ਕਿ candle march ਕੱਢਿਆ ਜਾ ਰਿਹਾ ਹੈਗਾ ਰੋਡ ਤੇ। ਤਾਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਲਗਾਤਾਰ ਤੁਹਾਨੂੰ ਦਿਖਾ ਰਿਹਾ ਇਸ ਵੇਲੇ ਅਸੀਂ ਮਾਲ ਰੋਡ ਤੇ ਦੇਖ ਰਹੇ ਹੋ ਤੁਸੀਂ ਤਮਾਮ ਜਿਹੜੇ ਚੇਅਰਮੈਨ ਇੱਥੋਂ ਦੇ ਅਤੇ ਐਮਐਲਏ ਮੋੜ ਉਹ ਵੀ ਪਹੁੰਚੇ ਨੇਗੇ candle march ਇਨਸਾਫ ਲਈ, ਜਿਹੜਾ ਕਿ ਐਮਐਲਏ ਬਠਿੰਡਾ ਜਗਰੂਪ ਗਿੱਲ ਜੀ ਵੀ ਪਹੁੰਚੇ ਨੇਗੇ। ਗੱਲਬਾਤ ਕਰਦੇ ਆ, ਸਾਡੇ ਨਾਲ ਐਮਐਲਏ ਮੋੜ ਨੇਗੇ। ਸਰ, ਕੀ ਕਹਿਣਾ ਚਾਹੁੰਦੇ ਹੋ, ਅੱਜ candle march ਕੱਢਿਆ ਗਿਆ?
ਹਰਿਆਣੇ ਦੇ ਵਿੱਚ ਬੜੀ ਸ਼ਰਮਨਾਕ ਤਸਵੀਰ ਸਾਹਮਣੇ ਆਈ ਹੈ, ਕਿਸ ਤਰ੍ਹਾਂ ਇੱਕ IPS ਅਧਿਕਾਰੀ ਦੇ ਉਹਦੇ ਉੱਤੇ ਕਿਸ ਤਰ੍ਹਾਂ ਅਤਿਆਚਾਰ, ਜ਼ੁਲਮ, ਜਿਹੜਾ ਆਪਦੇ ਪਿਤਾ ਦੀ ਇਹ ਜਿਹੜੀ ਪਿਤਾ ਬਿਮਾਰ ਦੇ ਉਹਦੇ ਸੰਬੰਧ ਦੇ ਵਿੱਚ ਉਹ ਛੁੱਟੀ ਵੀ ਨਹੀਂ ਦਿੱਤੀ ਗਈ ਉਹਨੂੰ, ਕਿਸ ਤਰ੍ਹਾਂ ਧੱਕਾ ਜਾਬਤੀ ਉੱਥੋਂ ਦਾ ਦਬਾਅ ਉਸ IPS ਅਧਿਕਾਰੀ ਤੇ ਬਣਾਇਆ ਕਿ ਉਹਨੂੰ ਐਮਰਜੈਂਸੀ ਦੁਖੀ ਹੋਏ ਨੂੰ ਸੁਸਾਈਡ ਕਰਨਾ ਪੈ ਗਿਆ। ਇੱਥੇ ਜਿਹੜੇ ਸੰਬੰਧਿਤ ਉਹ ਅਧਿਕਾਰੀ ਗਣ ਨੇ ਉਹਨਾਂ ਤੇ ਜਿਹੜੀ ਕਾਰਵਾਈ, ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤੇ ਇਨਸਾਫ ਉਸ IPS ਅਧਿਕਾਰੀ ਨੂੰ ਮਿਲਣਾ ਚਾਹੀਦਾ।
ਤਸਵੀਰਾਂ ਤੁਹਾਨੂੰ ਦਿਖਾ ਦਈਏ ਲਗਾਤਾਰ ਜਿਹੜੇ ਕਿ ਅ, ਕਾਂਗਰਸ ਪਾਰਟੀ ਦੇ ਹੋਣ ਜਾਂ Aam Aadmi Party ਦੇ, ਇਹ ਇਨਸਾਫ ਲਈ ਜਿਹੜਾ ਕਿ ਸੰਘਰਸ਼ ਲਗਾਤਾਰ ਜਾਰੀ ਹੈਗਾ। ਪਾਰਟੀ ਜਿਹੜੀ ਇੱਥੋਂ candle march ਕੱਢਿਆ ਹੈ ਤੇ ਮੰਗ ਕੀਤੀ ਜਾ ਰਹੀ ਹੈ ਕਿ ਪਰਿਵਾਰ ਨੂੰ ਇਨਸਾਫ ਮਿਲੇ ਅਤੇ ਜਿਹੜੇ ਵੀ ਦੋਸ਼ੀ ਨੇਗੇ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈਗੀ। ਤਾਂ ਤਮਾਮ ਤੁਸੀਂ ਦੇਖ ਰਹੇ ਹੋ ਮਾਲ ਰੋਡ ਦੀ ਬਠਿੰਡਾ ਦੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ। ਵੱਡੀ ਗਿਣਤੀ ਵਿੱਚ Aam Aadmi Party ਦੇ ਜਿਹੜੇ ਕਿ ਸਮੁੱਚੀ ਟੀਮ ਜਿਹੜੀ ਕਿ ਅੱਜ ਇਨਸਾਫ ਲਈ candle march ਕੱਢਿਆ ਜਾ ਰਿਹਾ ਹੈਗਾ। ਤੁਸੀਂ ਦੇਖ ਰਹੇ ਹੋ ਲਗਾਤਾਰ ਜਿਹੜੇ ਕਿ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ।
ਅੱਜ ਅਸੀਂ ਸਦਭਾਵਨਾ ਚੌਂਕ ਤੋਂ ਬਾਜ਼ਾਰਾਂ ਦੇ ਵਿੱਚ ਜਿਹੜਾ ਪ੍ਰੋਸੈਸ਼ਨ ਕੱਢ ਰਹੇ ਹਾਂ, ਸ਼੍ਰੀ ਪੂਰਨ ਕੁਮਾਰ ਜੀ I P S additional A D G P Haryana, ਜਿਨ੍ਹਾਂ ਨੇ ਖੁਦਕੁਸ਼ੀ ਕੀਤੀ ਹੈ, ਉਹ ਬੜਾ ਗੰਭੀਰ ਮਾਮਲਾ ਹੈ ਔਰ ਸਾਰੇ ਹਿੰਦੁਸਤਾਨ ਦੇ ਵਿੱਚ ਲੋਕਾਂ ਨੇ ਇਸ ਨੂੰ ਬੜੀ ਗੰਭੀਰਤਾ ਦੇ ਨਾਲ ਲਿਆ ਹੈ। ਸਾਡੀ ਪਾਰਟੀ Aam Aadmi Party ਅ, ਹਿੱਤਾਂ ਦੀ ਰੱਖਿਆ ਦੇ ਲਈ ਵਚਨਬੱਧ ਹੈ। ਉਸ ਦੇ ਮੁਤਾਬਕ ਅਸੀਂ ਦੇਖਿਆ ਕਿ ਹਰਿਆਣੇ ਦੇ ਵਿੱਚ ਉਸ ਐਡੇ ਵੱਡੇ ਜਿਹੜਾ ਆਫੀਸਰ ਸੀ, ਉਸ ਨੇ ਬਹੁਤ ਵਾਰ ਰਿਪਰੈਜ਼ੈਂਟੇਸ਼ਨ ਦਿੱਤੀਆਂ ਹੋਣਗੀਆਂ। ਉਸ ਦੇ ਲਈ ਕੌਣ-ਕੌਣ ਲੋਕ ਜ਼ਿੰਮੇਵਾਰ ਹੈ ਜਿਨ੍ਹਾਂ ਨੇ ਉਸ ਤੇ ਕਾਰਵਾਈ ਨਹੀਂ ਕੀਤੀ? ਅਸੀਂ ਮੰਗ ਕਰਦੇ ਹਾਂ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਹੋਰ ਘਟਨਾ ਨਾ ਵਾਪਰੇ, ਇਸ ਨੂੰ ਸੁਨਿਸ਼ਚਿਤ ਕਰਨ ਦੇ ਲਈ ਬਹੁਤ ਉੱਚ ਪੱਧਰੀ ਇਸ ਦੀ ਪੜਤਾਲ ਹੋਣੀ ਚਾਹੀਦੀ ਹੈ ਤਾਂ ਕਿ ਇਨਸਾਫ ਹੋ ਸਕੇ। ਅਸੀਂ ਪੂਰਨ ਚੰਦ ਦੀ ਇਸ ਜਿਹੜੀ ਸੁਸਾਈਡ ਉਹਨਾਂ ਨੇ ਕੀਤਾ ਹੈ, ਉਸ ਦੀ ਉਹਨਾਂ ਦੇ ਪਰਿਵਾਰ ਦੇ ਨਾਲ ਸਹਾਨੁਭੂਤੀ ਕਰਦੇ ਹਾਂ। ਉਹਨਾਂ ਦੇ ਨਾਲ ਹਮਦਰਦੀ ਕਰਦੇ ਹੋਏ ਅਸੀਂ ਇਹ ਮੰਗ ਕਰਦੇ ਹਾਂ ਕਿ ਇਸ ਦੀ ਉੱਚ ਪੱਧਰੀ ਪੜਤਾਲ ਕੀਤੀ ਜਾਵੇ ਔਰ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਹੜੇ ਵੀ ਉਸ ਦੇ ਵਿੱਚ ਦੋਸ਼ੀ ਪਾਏ ਗਏ ਲੋਕ ਨੇ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ।